ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਆਏ ਆ ਪਿੰਡ ਟ- ਚੱਕ ਡੋਗਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਬਾਕੀ ਵੀਰ ਦੇ ਕੋਲ ਨਾ ਚੰਗੇ ਪਸ਼ੂ ਅੱਜ, ਵਿੱਚ ਤੋਕੜਾਂ ਗੱਭਣਾਂ, ਚੰਗੀਆਂ ਵਹਿੜਾਂ ਤੇ ਚੰਗੇ ਰਿਕਾਰਡ ਵਾਲੀਆਂ ਵਹਿੜਾਂ ਤੁਹਾਨੂੰ ਵਿਖਾਉਣੀਆਂ ਅੱਜ। ਚਾਰ ਚੁਫੇਰੇ ਇੱਕ ਵਾਰੀ ਕੈਮਰਾ ਮਾਰ ਕੇ ਤੁਹਾਨੂੰ ਵਿਖਾ ਦੇਣਾ, ਵਿੱਚ ਤੋਕੜਾ ਗੱਭਣਾ, ਇਹ ਗਿਫਟ ਲਾਉਣਾ ਹੀ ਇੱਕ ਤੋਕੜ ਗੱਭਣ, ਨਿੱਕੇ ਜੇ ਮੁੱਲ ਤੇ ਲਾ ਦੇਣੀ ਤੋਕੜ ਗੱਭਣ, ਤੁਹਾਨੂੰ ਦਵਾ ਦੇਣੀ ਨੌ ਦਸ ਹਜ਼ਾਰ ਦੀ। ਤੇ ਕਰਦੇ ਹਾਂ ਵੀਰ ਨਾਲ ਗੱਲਬਾਤ, ਤੇ ਪਸ਼ੂ ਵੀਰ ਕੋ ਚੰਗੇ ਤਕਰੀਬਨ ਹੀ। ਹਾਂਜੀ, ਆਓ ਜੀ ਵੀਰ ਜੀ, ਆਜੋ ਇੱਧਰ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ ਜੇ?
ਸਤਿ ਸ਼੍ਰੀ ਅਕਾਲ ਵੀਰ ਜੀ, ਵਧੀਆ ਵਧੀਆ, ਤੁਸੀਂ ਸੁਣਾਓ, ਸਿਹਤਾਂ ਸੁਣਾਓ?
ਠੀਕ ਠਾਕ ਭਾਈ।
ਤੇ ਥੋੜੇ ਚੰਗੇ ਨਗੀਨੇ ਇਕੱਠੇ ਕੀਤੇ ਜੇ ਅੱਜ ਫਿਰ।
ਹਾਂਜੀ
ਹਾਂਜੀ ਹਾਂਜੀ ਭਾਜੀ,
ਹਾਂ,
ਹਾਂਜੀ ਵੀਰ ਜੀ।
ਹਾਂਜੀ ਹਾਂਜੀ। ਚੱਲ, ਨਾਮ ਮਨਪ੍ਰੀਤ ਸਿੰਘ, ਪਿੰਡ ਚੱਕ ਡੋਗਰਾ।
ਤੇ ਆਪਣਾ ਨਾਮ ਦੱਸੋ। ਹਾਂ। ਹਾਂਜੀ, ਤੇ ਪਿੰਡ? ਠੀਕ ਹੈ ਜੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਆਈਏ ਨਾਲ। ਹਾਂਜੀ ਹਾਂਜੀ।
ਤੇ ਆਪਣਾ ਫੋਨ ਨੰਬਰ ਦੱਸ ਦਿਓ।
ਅਠਾਨਵੇਂ ਇੱਕ ਇਕਤਾਲੀ ਛਪੰਜਾ ਦੋ ਸੱਠ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੀਆਂ ਫਿਰ ਅੱਜ?
ਆਈ ਭਾਜੀ ਛੇ ਜੇ।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਕਿਹੜੀ ਤੋਂ ਕਰੀਏ ਸਟਾਰਟ ਫਿਰ ਅੱਜ?
ਇਹਦੇ ਤੋਂ ਕਰ ਲਓ ਭਾਜੀ।
ਠੀਕ ਹੈ ਜੀ। ਲਓ ਜੀ ਵੀਰ ਜੀ, ਇਹ ਚੰਗੀ ਵਹਿੜ ਆ, ਚੰਗਾ ਥਣ ਲੱਗਾ ਜੇ ਕਾਲਾ ਇਹਨੂੰ।
ਹਾਂਜੀ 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 ਹਾਂਜੀ।
ਤੇ ਵੀਰ ਜੀ ਕਿ- ਕਿੰਨਾ ਟਾਈਮ ਹੋਇਆ ਇਹਨੂੰ ਸੂਈ ਨੂੰ?
ਇਹ ਭਾਜੀ ਤਾਜੀ ਹੈ, ਬਿਲਕੁਲ ਤਾਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬੱਚਾ ਬੁੱਚਾ ਹੈਗਾ ਇਹਦਾ?
ਬੱਚਾ ਭਾਜੀ ਪੂਰਾ ਹੋ ਗਿਆ ਜੇ, ਤੇ
ਛੱਡਣਾ
ਅੱਛਾ,
ਬਾਕੀ ਬਹੁਤ ਚੰਗੀ ਆ, ਇਹ ਵੇਖੋ ਤੁਸੀਂ, ਦੇਖੋ।
ਠੀਕ ਹੈ।
ਹਾਂਜੀ ਹਾਂਜੀ
ਮੇਰੇ ਬੱਚੇ ਦਾ ਕੋਈ ਹੈ ਵੀਡੀਓ ਵੀਡੀਓ
ਖੋਲ ਦੇ, ਖੋਲ ਦੇ।
ਹਾਂਜੀ ਹਾਂਜੀ।
ਵੀਡੀਓ ਹੈਗੀ?
ਪ੍ਰੋਪਰ ਵੀਡੀਓ ਹੈਗੀ, ਬਣੀ ਹੈ।
ਠੀਕ ਹੈ, ਵੀਡੀਓ ਬਣੀ ਆ।
ਹਾਂਜੀ, ਵੀਡੀਓ ਬਣੀ ਹੈ, ਦੇ ਦਾਂਗੇ ਵੀਡੀਓ।
ਠੀਕ ਹੈ, ਲਓ ਜੀ ਵੀਰ ਜੀ, ਵੀਡੀਓ ਬਣੀ ਹੈ।
ਕੋਈ ਧਾਰ ਵੀ ਨਾ ਵੀਰ ਜੀ ਮਾਰੇ, ਉਸ ਤਰ੍ਹਾਂ ਹੀ ਗਿਆਰਾਂ ਬਾਰਾਂ ਕਿਲੋ ਦੁੱਧ ਲੈ ਜੇ ਸਾਡੇ ਕੋਲ ਚਵਾ ਕੇ।
ਠੀਕ ਹੈ, ਤੇ ਹਾਂ ਚਲੋ ਕੋਈ ਕੋਈ ਵੀਡੀਓ ਕਾਲ ਤੇ ਚਵਾਲੇ ਜਾਂ ਕੋਈ ਆਪਣੀ ਤਸੱਲ- ਤਸੱਲੀ ਕਰ ਲੇ।
ਹਾਂਜੀ, ਜਿਸ ਤਰ੍ਹਾਂ ਮਰਜ਼ੀ ਚਵਾਏ ਭਾਜੀ। ਹਾਂਜੀ ਹਾਂਜੀ
ਦੋ ਟਾਈਮ ਤਿੰਨ ਟਾਈਮ ਆਪਣੀ ਤਸੱਲੀ ਕਰਕੇ ਖੜੇ।
ਹਾਂਜੀ ਚਲੋ, ਹਾਂਜੀ, ਜਿੱਦਾਂ ਵੀ ਤਸੱਲੀ ਕਰਨੀ ਕਰ ਲੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੋਰ ਦੋ ਹਾਂ ਵੀਰ ਜੀ ਇਹਨੂੰ, ਕਿਉਂਕਿ ਵੀਰ ਦਾ ਨਵਾਂ ਹੀ ਕੰਮ ਆ ਜੇ ਤੇ ਪਹਿਲੀ ਵੀਡੀਓ ਇਹਨਾਂ ਦੀ, ਤੇ ਵੀਰ ਥੋੜਾ ਵੀਡੀਓ ਚ ਆਉਣ ਤੋਂ ਸੰਗਦਾ।
ਲਓ ਭਾਈ। ਹਾਂਜੀ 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 ਹਾਂਜੀ
ਮੈਂ ਕਿਹਾ ਕੋਈ ਗੱਲ ਨਹੀਂ, ਇਦਾਂ ਹੀ ਹੌਲੀ ਹੌਲੀ ਸਾਰਾ ਹੋ ਜਾਂਦਾ ਸਿਸਟਮ।
ਹਾਂਜੀ ਹਾਂਜੀ। ਬਹੁਤ ਚੰਗੀ ਭਾਜੀ, ਬਹੁਤ ਚੰਗੀ।
ਲਓ ਜੀ, ਹਾਂਜੀ ਹਾਂਜੀ, ਚੰਗੇ ਥਣ ਹਵਾਨੇ ਦੀ ਆ।
ਹਾਂਜੀ ਹਾਂਜੀ
ਤੇ ਬਾਕੀ ਵੀਰ ਕੋ ਪ੍ਰੋਪਰ ਇਹਦੀ ਵੀਡੀਓ ਹੈਗੀ ਆ, ਤੇ ਦਵਾ ਤੁਹਾਨੂੰ ਦੇਣੀ ਨਿੱਕੇ ਜਿਹੇ ਮੁੱਲ ਤੇ, ਕਿਉਂਕਿ ਬੱਚਾ ਵੀਰਾਂ ਦਾ ਵੀ ਬੱਚਾ ਉਹੋ ਜਿਹਾ ਸਾਂਭਿਆ ਸੁੰਭਿਆ ਨਹੀਂ ਗਿਆ, ਕਿਉਂਕਿ ਲੇਹ ਲੱਖ ਲੱਕ 'ਚ ਪਾਣੀ ਪੂਣੀ ਬੜਾ ਆਂਦਾ, ਪੱਠਾ ਟੱਕਾ ਤੇ ਅਜੇ ਵੀ ਨਹੀਂ ਚੰਗੀ ਤਰ੍ਹਾਂ ਹੋਇਆ, ਅਜੇ ਵੀ ਪੈਲੀ ਪੈਲੀਆਂ 'ਚ ਰੇਤ ਚੜੀ ਅਜੇ ਵੀ।
ਹਾਂਜੀ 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 ਹਾਂਜੀ। ਪੱਠੇ ਨਹੀਂ ਹੈਗੇ, ਪੱਠੇ ਤੇ ਹੈਗੇ ਨਹੀਂ ਜੇ। ਆਹ ਵੇਖੋ, ਰੇਤ ਵੀ ਸਾਡੇ ਘਰਾਂ 'ਚ ਹਾਲੀ ਫਿਰਨ ਡਈ ਆ, ਤੇ
ਵੀਰ ਉਹਨਾਂ ਰੇਤ ਡੰਗਰਾਂ ਥੱਲੇ ਪਾਈ, ਉਹ ਤਾਂ ਸਾਡੇ ਵੱਲ ਤੇ ਵੀਰ ਮਹਿੰਗੀ ਬੜੀ ਆ।
ਇਹ ਤੇ ਡੰਗਰਾਂ ਥੱਲੇ ਸਾਡੇ ਇੱਧਰ ਆਈ ਬੜੀ ਹੈ, ਤੇ ਸਾਨੂੰ ਤੇ ਫ੍ਰੀ ਦੀ ਰੇਤ ਵੱਜਣ ਡਈ ਜੇ।
ਠੀਕ ਆ, ਠੀਕ ਆ ਜੀ।
ਪਰ ਬਾਕੀ ਤੇ ਹਾਂਜੀ
ਉਹ ਮੈਂ ਤੁਸੀਂ ਡੰਗਰਾਂ ਥੱਲੇ ਖਿਲਾਰਤੀ, ਸਾਡੇ ਤੋਂ ਤਾਂ ਟਰਾਲੀ ਬੜੀ ਮਹਿੰਗੀ ਆਉਂਦੀ ਆ। ਤੇ ਕਰੀਏ ਜਾਇਜ਼ ਜਾਇਜ਼ ਕਿੰਨੇ ਦੀ ਕਰ ਦਈਏ ਫਿਰ ਇਹ?
ਕਰ ਦਈਏ ਚਾਲੀ ਹਜ਼ਾਰ ਮੁੱਲ ਭਾਜੀ।
ਨਹੀਂ ਚਾਲੀ ਨਾ ਕਰੀਏ, ਜਾਇਜ਼ ਕਰੀਏ, ਜਾਇਜ਼ ਕਰੀਏ।
ਹਾਂਜੀ, ਦੇ ਦਾਂਗੇ ਚੌਂਤੀ ਹਜ਼ਾਰ ਦੀ ਭਾਜੀ।
ਨਹੀਂ ਚੌਂਤੀ ਦੀ ਨਹੀਂ,
ਯਾਰ ਭਾਜੀ ਹੋਰ।
ਨਹੀਂ ਹਜ਼ਾਰ ਫਿਰ ਹੋਰ ਨਹੀਂ, ਇੱਕ ਹਜ਼ਾਰ ਹੋਰ ਆਫਰ ਲਾ ਦਈਏ, ਬੱਤੀ ਹਜ਼ਾਰ ਦੀ ਵੈੜ ਦੇ ਦਈਏ।
ਹਾਂਜੀ, ਹਾਂ ਨਹੀਂ ਭਾਜੀ, ਅੜੀ ਜੇ।
ਦੇ ਦੋ ਦੇ ਦੋ ਦੇ ਦੋ, ਕੋਈ ਗੱਲ ਨਹੀਂ ਭਾਜੀ, ਪਹਿਲੀ ਵੀਡੀਓ।
ਹਾਂ ਨਹੀਂ,
ਦੇ ਦੋ ਦੇ ਦੋ ਦੇ ਦੋ।
ਠੀਕ ਹੈ ਜੀ। ਲਓ ਜੀ, ਇਦਾਂ ਦੇ ਵੈਸੇ ਪਸ਼ੂ ਮਿਲਦੇ ਨਹੀਂ ਜੇ, ਤੇ ਜਾਇਜ਼ ਰੇਟ ਤੇ ਹੜਾਂ ਵਾਲੇ ਇਲਾਕੇ ਚੋਂ ਜੇ।
ਨਹੀਂ ਮਿਲਦੇ। ਹਾਂਜੀ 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 ਹਾਂਜੀ
ਬਾਕੀ ਇਹਦੇ ਵੀ ਪੈਲੀਆਂ ਦੇ ਵਿੱਚ ਰੇਤਾ ਚੜੀ ਵੀਰ ਉਹਨਾਂ ਦੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਇਹਦੀ ਕੀ ਡਿਟੇਲ ਜੇ? ਇੱਕ ਮਿੰਟ, ਇਹਦੀ ਡਿਟੇਲ ਦੱਸੋ ਪਹਿਲਾਂ।
ਭਾਜੀ, ਇਹ ਤਾਜੀ ਸੂਈ ਜੇ।
ਤਾਜੀ ਸੂਈ ਆ?
ਹਾਂਜੀ ਹਾਂਜੀ, ਜਵਾਕ ਕੇ ਮਗਰ ਵੱਛੀ ਹੈ।
ਬੱਚਾ ਠੀਕ ਹੈ। ਕਿੰਨੇ ਦਿਨਾਂ ਦੀ ਸੂਈ ਜੇ?
ਇਹ ਹੋ ਗਿਆ ਦਸ ਤੋਂ ਬਾਰਾਂ ਦਿਨ ਹੀ ਹੈ।
ਠੀਕ ਹੈ ਜੀ, ਮਗਰ ਵੱਛੀ ਆ।
ਹਾਂਜੀ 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 ਇਹ ਚ ਗਿਆਰਾਂ ਬਾਰਾਂ ਕਿਲੋ ਜੇ।
ਤੇ ਕਿੰਨਾ ਜੇ ਤਿਆਰ ਇਹਦੇ ਥੱਲੇ? ਠੀਕ ਹੈ, ਗਿਆਰਾਂ ਬਾਰਾਂ ਕਿਲੋ ਇਹਦੇ ਥੱਲੇ ਵੀ ਆ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਜੀ, ਇਹਦਾ ਵੀ ਥਣ ਥੁਣ ਕਰੋ ਚੈੱਕ, ਵੀ ਚੰਗਾ ਥਣ ਥੁਣ ਆ,
ਹਾਂਜੀ ਬਹੁਤ ਠੰਡੀ ਹੈ ਭਾਜੀ, ਬਹੁਤ ਜ਼ਿਆਦਾ ਠੰਡੀ।
ਠੀਕ ਹੈ ਜੀ।
ਠੀਕ ਵੇਖੋ, ਨਾ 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 ਨਾ, ਡੱਕਣ ਦਾ ਤੇ ਹੈ ਹੀ ਨਹੀਂ ਕੋਈ ਜੇ।
ਕੋਈ ਵੀਰ ਨੇ ਕੋਈ ਡੱਕੀਆਂ ਨਹੀਂ ਜੇ। ਹਾਂਜੀ, ਉਹ ਉਸ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਲਿਓ। ਹਾਂਜੀ ਵੀਰ ਜੀ, ਤੋਰ ਦੋ ਇਹਨੂੰ ਵੀ।
ਹਾਂਜੀ, ਲਓ ਭਾਜੀ, ਬਹੁਤ ਚੰਗੀ ਭਾਜੀ।
ਠੀਕ ਹੈ ਜੀ।
ਹਾਂਜੀ, ਜਿੰਨਾ ਕਾ ਕੱਦ ਕਾਠ ਵਾਲੀ ਆ, ਪੂਰੀ ਅਗਲ ਸ਼ਕਲ ਵਾਲੀ ਆ ਜੀ।
ਹਾਂਜੀ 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 ਠੀਕ ਹੈ ਜੀ।
ਹਾਂਜੀ
ਹਾਂਜੀ, ਲੈ ਆਓ ਇਹਨੂੰ। ਲਓ ਜੀ, ਜਰਸੀ ਆ ਗਈ ਜੇ, ਪੰਜਾਬ ਵਾਲੀ ਜਰਸੀ ਜੇ।
ਹਾਂਜੀ, ਜਰਸੀ ਜਰਸੀ ਜਰਸੀ, ਜਵਾਕ ਆ ਜੇ।
ਹਾਂਜੀ, ਵੱਛੀ ਜੇ ਕਿ ਵੱਛਾ ਮਗਰ?
ਵੱਛੀ ਵੱਛੀ ਭਾਜੀ, ਵੱਛੀ।
ਲਓ ਜੀ, ਸਾਹੀਵਾਲ ਦਾ ਮਗਰ ਸੀਮਨ ਲਵਾਇਆ ਕਿਸੇ ਭਰਾ ਨੇ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ।
ਇਹ ਕਰਦੇ ਮੁੱਲ।
ਹਾਂਜੀ, ਕਰ ਦਿੰਦੇ ਆ।
ਬਾਕੀ ਤੁਹਾਨੂੰ ਅਜੇ ਤੋਹਫੇ ਵਿਖਾਉਣੇ ਮਗਰ ਤੋਕੜਾ ਕੱਪੜਾ ਜਾਇਜ਼ ਰੇਟ ਤੇ।
ਹਾਂਜੀ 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 ਹਾਂਜੀ
ਦੇ ਦਈਏ ਵੀਰ ਜੀ ਛੱਤੀ ਹਜ਼ਾਰ ਦੀ।
ਨਹੀਂ, ਛੱਤੀ ਦੀ ਨਹੀਂ ਦੇਣੀ ਹੈ ਵੀ, ਇਹ ਜਾਇਜ਼ ਕਰੀਏ। ਆਪਣੇ ਚੈਨਲ ਤੇ ਪਸ਼ੂ ਪਾਈ ਦੇ ਜਾਇਜ਼ ਜਾਇਜ਼ ਰੇਟ ਤੇ ਹੀ
ਤੁਸੀਂ ਵੀਰ ਜੀ ਕਰਾ ਲਓ ਜੋ ਤੁਸੀਂ ਜੋ ਜਾਇਆ ਤੁਸੀਂ ਕਰ ਦੋ, ਆਪ ਹੀ ਕਰ ਦੋ।
ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ ਭਾਜੀ, ਜਿਸ ਤਰ੍ਹਾਂ ਤੁਸੀਂ ਕਹੋਗੇ ਉਸ ਤਰ੍ਹਾਂ ਹੀ ਕਰ ਲਾਂਗੇ ਭਾਜੀ।
ਕਰੋ ਇੱਕ ਵਾਰੀ, ਮੈਂ ਤੇ ਨਾ ਕਰ ਦੋ, ਕੋਈ ਗੱਲ ਨਹੀਂ।
ਹਾਂਜੀ, ਦੇ ਦਈਏ ਬੱਤੀ?
ਦੇ ਦਈਏ ਚੌਂਤੀ ਦੀ।
ਚੌਂ ਮੈਂ ਤਾਂ ਫਿਰ ਇੱਕੋ ਗੱਲ ਆ ਨਾ ਵੀ ਜਾਂ ਤਾਂ ਕੋਈ ਆਹ ਲੈ ਜੇ ਤੇ ਜਾਂ ਕੋਈ ਆਹ ਲੈ ਜੇ ਬੱਤੀ ਬੱਤੀ ਦੀ ਤਾਜੀ ਸੂਈ।
ਹਾਂਜੀ,
ਜੇ ਕੋਈ ਬੱਤੀ ਹਜ਼ਾਰ ਦੀ ਇਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ।
ਵੇਖ ਲਓ, ਧੱਕਾ ਨਾ ਕਰ ਦਿਓ ਜੀ,
ਨਹੀਂ, ਕੁਛ ਨਹੀਂ ਹੁੰਦਾ,
ਨਹੀਂ ਕੋਈ ਨਹੀਂ,
ਹੈ ਪਹਿਲੇ ਗਰੀਬ ਬੰਦੇ ਆ।
ਉਹ ਨਹੀਂ, ਕੋਈ ਗੱਲ ਨਹੀਂ।
ਹੈਂ ਚਲੋ ਜਾਣ ਦਿਓ ਭਾਜੀ, ਵੇਖੀ ਜਾਏਗੀ ਜਿਹੜੀ ਹੋਏਗੀ, ਤੁਸੀਂ ਕੋਈ ਗੱਲ
ਜਾਣ ਦੋ ਕੋਈ ਨਹੀਂ।
ਠੀਕ ਹੈ ਜੀ।
ਨਹੀਂ।
ਲਓ ਜੀ, ਬੱਤੀ ਹਜ਼ਾਰ ਦੀ।
ਹਾਂ ਹਾਂਜੀ, ਵੱਡੀ ਗੱਲ
ਹਾਂਜੀ, ਅੱਗੇ ਵੱਡੀ ਵਹਿੜ ਆ ਗਈ ਜੀ, ਇਹਦੀ ਕੀ ਡਿਟੇਲ ਜੇ?
ਇਹ ਭਾਜੀ ਦੋ ਢਾਈ ਮਹੀਨੇ ਜੇ ਗੱਭਣ ਨੂੰ, ਪਰ ਆਪਾਂ ਨਹੀਂ ਕਿਸੇ ਨੂੰ ਵੀ ਗੱਭਣ ਕਰਕੇ ਦੇਣੀ।
ਅੱਛਾ, ਦੋ। ਠੀਕ ਹੈ ਜੀ।
ਹਾਂਜੀ, ਨੌ ਦਸ ਕਿਲੋ ਦੁੱਧ ਹੈ ਇਹਦੇ ਥੱਲੇ।
ਆਹੋ ਚਲੋ। ਅੱਛਾ, ਤਿਆਰ ਹੈ ਦੁੱਧ।
ਹਾਂਜੀ, ਤਿਆਰ।
ਠੀਕ ਹੈ ਜੀ।
ਹਾਂਜੀ,
ਅਠਾਰਾਂ ਨੰਬਰ ਦਾ ਟੈਗ ਪਿਆ ਫਾਰਮ ਤੋਂ ਲਈ।
ਆਹ ਅਠਾਰਾਂ ਨੰਬਰ ਦਾ ਟੈਗ ਜੇ,
ਠੀਕ ਹੈ, ਠੀਕ ਹੈ ਜੀ। ਹਾਂ, ਫਾਰਮ ਵਾਲੀ ਵੱਡੀ ਵਹਿੜ ਆ।
ਫਾਰਮ ਵਾਲੀ ਜੇ।
ਹਾਂਜੀ ਵੀਰ ਜੀ, ਤੋਰ ਦੋ ਇਹਨੂੰ ਵੀ।
ਤੇ ਇਹ ਮਾੜਾ ਜਿਹਾ ਨਾ ਲੱਤ ਤੋਂ ਥੋੜਾ ਜਿਹਾ ਕਰਦੀ ਏ, ਉਹ ਗੱਡੀ 'ਚ ਵੱਜ ਗਿਆ ਸੀ, ਪੈਰ
ਲਾਉਣ
ਠੀਕ।
ਦਾ ਦਬਾਇਆ ਗਿਆ ਸੀ ਅਗਲਾ ਪਿਛਲਾ।
ਹਾਂ, ਨਹੀਂ ਚਲੋ, ਦੱਸਣੀ ਗੱਲ ਸਹੀ ਹੈ, ਚੰਗੀ ਗੱਲ ਆ।
ਹਾਂਜੀ ਹਾਂਜੀ ਭਾਈ, ਮੁੜ ਕੇ ਫਿਰ ਕੱਲ ਨੂੰ ਬੰਦਾ ਆਵੇ ਤੇ ਫਿਰ ਚੰਗਿਆ ਨਹੀਂ ਲੱਗੀਦਾ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਹਾਂ ਕਰਦੀ ਜਹਾ ਲੱਤ ਨੂੰ। ਬਾਕੀ ਵਿਆਹ ਕੋਈ ਗੱਲ ਨਹੀਂ ਇਹੋ ਜੀ, ਕੋਈ ਸੱਟ ਨਹੀਂ ਹੈਗੀ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਹਾਂਜੀ, ਲੈ ਆਓ ਇਹਨੂੰ ਵੀ। ਬਾਕੀ ਪੈਰ ਵੀਰਾਂ ਦਾ ਵੀ ਗੱਡੀ 'ਚ ਥੋੜ੍ਹਾ ਜਿਹਾ ਲਾਉਣ ਲੱਗਿਆ ਹੋ ਗਿਆ ਆ।
ਹਾਂਜੀ ਹਾਂਜੀ
ਵੇਖ ਲਓ ਉਹਦਾ। ਠੀਕ, ਹਾਂ ਠੀਕ ਹੀ ਤੁਰਦੀ, ਥੋੜ੍ਹਾ ਜਿਹਾ ਕਰ ਦੱਬਦੀ ਪੈਰ।
ਅਸੀਂ ਨਵੇਂ ਨਵੇਂ ਬੰਦੇ ਆ ਨਾ ਭਾਜੀ। ਹਾਂਜੀ ਹਾਂਜੀ
ਹਾਂ, ਹੋ ਜੂ ਇੱਕ ਅੱਧੇ ਦਿਨ 'ਚ ਸੈੱਟ।
ਹੋ ਜੂ ਇੱਕ ਅੱਧੇ ਦਿਨ
ਬਾਕੀ ਵੀਰਾਂ ਦਾ ਵੀ ਗੱਭਣ ਕਰਾਈ ਆ।
ਨਿਕਲੂਗਾ ਹੀ ਗੱਭਣੋਂ ਤਾਂ ਗਾਰੰਟੀ ਨਹੀਂ ਭਾਈ ਹਲੇ ਕੋਈ, ਜਦੋਂ ਤੱਕ ਚੈੱਕ ਨਹੀਂ ਹੋਈ।
ਹਾਂ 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 ਉਹ ਚੈੱਕ ਨਹੀਂ ਹੋਈ ਜਦੋਂ। ਚਲੋ ਹੋਰ ਦੋਵਾਂ ਚੌਂ ਦਿਨਾਂ ਨੂੰ ਚੈੱਕ ਹੋ ਜੂ, ਜੇ ਦੋਵਾਂ
ਹਾਂਜੀ ਹਾਂਜੀ
ਹਾਂਜੀ ਹਾਂਜੀ,
ਮਹੀਨਿਆਂ ਦੀ ਹੋਈ, ਢਾਈਆਂ ਦੀ ਚੈੱਕ ਹੋਈ ਨਹੀਂ ਆ। ਤੇ
ਚੈੱਕ ਹੋਏ ਤੇ ਗਾਂ ਭਾਜੀ ਹੁਣੇ ਸੱਤਰ ਪਝੱਤਰ ਹਜ਼ਾਰ ਦੀ ਆ।
ਹਾਂਜੀ, ਤੇ ਕਿੰਨੇ ਦੀ ਕਰੀਏ ਇਹ ਵੀ ਜਾਇਜ਼?
ਕਰ ਦੋ ਭਾਈ, ਤੁਸੀਂ ਕਰ ਦੋ।
ਨਹੀਂ, ਜਾਇਜ਼ ਕਰ ਦਈਏ, ਕਰੀਏ ਕਰੀਏ।
ਹਾਂਜੀ,
ਦੇ ਦਈਏ ਪੰਜੀ ਦੀ।
ਨਹੀਂ, ਪੰਜੀ ਦਾ ਜ਼ਿਆਦਾ ਆ, ਜਾਇਜ਼ ਕਰ ਦਈਏ। ਦੁੱਧ ਕਿੰਨਾ ਪੱਕਾ ਦੱਸਿਆ ਜੀ?
ਨੌ ਕਿਲੋ ਲਾ ਲਓ ਪੱਕਾ, ਜਿਹੜਾ ਪੂਰਾ ਗਿਣਤੀ ਵਾਲਾ।
ਠੀਕ ਹੈ, ਨੌ, ਹਾਂ ਨੌ ਕਿਲੋ ਦੁੱਧ।
ਹਾਂਜੀ ਹਾਂਜੀ,
ਤੇ ਕਰੀਏ ਜਾਇਜ਼ ਜਾਇਜ਼।
ਲੈ ਲਓ, ਤੁਸੀਂ ਦੱਸ ਦਿਓ।
ਕਿੰਨੇ ਇੱਕ ਵਾਰੀ ਛੱਡੋ, ਫਿਰ ਕਰਦੇ ਜਾਇਜ਼ ਜੱਗ ਜਾਇ ਆਪਾਂ ਕਰਾਉਣਾ ਜਾਇਜ਼ ਹੀ ਆ।
ਦੇ ਦਈਏ ਚੌਵੀ ਹਜ਼ਾਰ ਦੀ।
ਨਹੀਂ, ਚੌਵੀ ਦੀ ਨਹੀਂ।
ਹਾਂ ਨਾ ਭਾਜੀ, ਕਰ ਦੋ ਆਪ ਹੀ ਕਰ ਦੋ, ਕੋਈ ਨਹੀਂ,
ਹਾਂ, ਫਿਰ
ਆ ਵੀ ਕਰ ਦੋ,
ਜਾਣ ਦੋ।
ਵੇਖ ਲਓ ਘਾਟਾ ਨਾ ਪਵੇ।
ਆ ਵੀ ਕਰ, ਨਹੀਂ ਘਾਟਾ ਨਾ ਪਾਇਓ।
ਨਹੀਂ ਕੋਈ ਘਾਟਾ ਪਊ ਕੀ
ਮੈਂ ਤਾਂ ਵੀਹ ਦੀ ਕਰ ਦਈਏ ਫਿਰ। ਹਾਂ ਨਾ,
ਇੱਕੀ ਦੀ ਭਾਜੀ ਜਾਣ ਦੋ, ਕੋਈ ਗੱਲ ਹੀ ਨਹੀਂ।
ਨਹੀਂ, ਵੀਹ ਦੀ ਰਹਿਣ ਦੀ ਆ, ਕੁਛ ਨਹੀਂ ਹੁੰਦਾ।
ਚਲੋ ਜਾ ਫਿਰ ਤੁਹਾਡੀ ਮਰਜ਼ੀ ਫਿਰ, ਕੋਈ ਗੱਲ ਨਹੀਂ, ਜਾਣ ਦੋ ਫਿਰ, ਜਾਣ ਦੋ,
ਲਓ ਜੀ, ਠੀਕ ਠੀਕ
ਕਰਦੇ ਨਹੀਂ, ਕੱਖ ਨਹੀਂ ਹੁੰਦਾ।
ਕੋਈ ਨਹੀਂ ਕੋਈ ਨਹੀਂ।
ਠੀਕ ਹੈ। ਤੇ ਇਹ ਫਿਰ ਇਹ ਇਹਦੀ ਕੀ ਡਿਟੇਲ ਜੇ? ਚੰਗੇ ਥਣ ਲੇਵੇ ਦੀ ਹੈਗੀ ਆ।
ਬਹੁਤ ਬਹੁਤ ਵਧੀਆ ਭਾਜੀ, ਬਹੁਤ ਵਧੀਆ, ਠੰਡੀ ਬੜੀ
ਹਾਂਜੀ,
ਤੇਰਾਂ ਚੌਦਾਂ ਕਿਲੋ ਬੋਲਾ ਹੀ ਆ ਭਾਈ, ਦੋ
ਠੰਡੀ, ਤੇਰਾਂ ਚੌਦਾਂ ਕਿਲੋ ਬੋਲਾ ਹੀ ਆ।
ਠੀਕ ਹੈ ਜੀ।
ਹਾਂਜੀ,
ਟਾਈਮ ਕੋਈ ਤਿੰਨ ਟਾਈਮ ਤਸੱਲੀ ਕਰੇ।
ਇਹ ਕਿੱਦਣ ਦੀ ਸੂਈ ਜੇ?
ਇਹਨੂੰ ਚੌਥਾ ਪੰਜਵਾਂ ਦਿਨ ਜੇ।
ਪੰਜਵਾਂ ਦਿਨ ਜੇ ਅੱਜ, ਮਗਰ ਵੱਛੀ ਹੈ ਭਾਜੀ।
ਠੀਕ ਹੈ। ਮਗਰ ਕੀ ਇਹਦੇ? ਠੀਕ ਹੈ, ਮਗਰ ਵੱਛੀ ਆ ਗਈ ਜੀ।
ਹਾਂਜੀ ਹਾਂਜੀ, ਲਓ ਭਾਜੀ, ਅਸੀਂ ਝੁੰਮਰ ਝੰਮਰ ਨਹੀਂ ਜੇ ਪਾਏ ਹਾਲੀ, ਨਵੇਂ ਬੰਦੇ।
ਚਲੋ ਇਹਦੀ ਵੱਛੀ ਵੀ ਤੁਹਾਨੂੰ ਵਿਖਾਉਂਦੇ ਆ। ਤੇ ਤੋਰ ਦੋ ਵੀਰ ਜੀ ਇਹਨੂੰ ਵੀ। ਉਹ ਨਹੀਂ, ਝੁੰਬਰ ਨਵੇਂ।
ਛੇ ਵਜੇ ਦੀ ਭਾਈ ਚਵਾਈ ਤੇ ਹਲੇ ਇੱਕ ਵੀ ਨਹੀਂ ਵੱਜਾ, ਤੇ
ਹਾਂਜੀ
ਹਾਂਜੀ, ਠੀਕ ਹੈ ਜੀ।
ਗਾਂ ਵੇਖੋ ਪੰਡਾਂ ਪਾਈ ਫਿਰਨ ਡਈ ਜੇ।
ਬਾਕੀ ਜਰਸੀ ਨਾਲ ਸਾਹੀਵਾਲ ਕ੍ਰੋਸ ਆ ਤੇ ਦੁੱਧ ਇਹੋ ਜਿਹੀ ਬਰੀਡ ਹੀ ਕੱਢਦੀ ਆ।
ਹਾਂਜੀ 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 ਹਾਂਜੀ, ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਬਾਕੀ ਥਣ ਥੁਣ ਬਹੁਤ ਕਮਾਲ ਦਾ ਲੱਗਾ ਜੀ ਇਹਨੂੰ। ਹਾਂਜੀ ਹਾਂ, ਠੀਕ ਹੈ ਜੀ,
ਥਣਾ ਦਾ ਤੇ ਕੋਈ ਸ਼ੱਕ ਨਹੀਂ ਭਾਜੀ।
ਠੀਕ ਹੈ। ਲੈ ਆਓ ਵੀਰ ਜੀ, ਵਾਪਸ ਲੈ ਆਓ ਇਹਨੂੰ।
ਇੱਥੇ ਬੰਦੋ ਲਾ ਦਈਏ ਬੱਚਾ ਇਹਨੂੰ।
ਬੱਚਾ ਤਾਂ ਕੋਈ ਗੱਲ ਨਹੀਂ, ਚਲੋ
ਨਹੀਂ ਕੋਈ ਗੱਲ ਨਹੀਂ ਇਹੋ ਜਿਹੀ।
ਠੀਕ ਹੈ।
ਕੋਈ ਗੱਲ ਨਹੀਂ, ਜਿਹੜੇ ਵੀਰ ਨੇ ਖੜਨੀ ਆਪਣੀ।
ਹਾਂਜੀ,
ਲਓ ਜੀ ਵੀਰ ਜੀ, ਜਰਸੀ ਨਸਲ ਦਾ ਬੱਚਾ ਆ ਗਿਆ ਜੀ ਮਗਰੇ ਦੇ।
ਵੱਛੀ ਜੇ, ਵੱਛੀ ਜੇ,
ਚੌਦਾਂ ਕਿਲੋ ਦੁੱਧ ਭਾਜੀ, ਚੌਦਾਂ ਕਿਲੋ ਪੱਕਾ।
ਵੱਛੀ, ਹਾਂਜੀ ਹਾਂਜੀ, ਜਰਸੀ ਨਸਲ ਦੀ।
ਵੱਛੀ ਜੇ, ਨਾੜੂ ਦਿਖਾ ਦਿਓ
ਹਾਂਜੀ ਹਾਂਜੀ, ਗਿੱਲਾ ਜੇ, ਗਿੱਲੇ ਨਾੜੂ ਤੇ ਜੀ। ਠੀਕ ਹੈ ਜੀ।
ਬੜੀ ਦੂਰ ਚਲ ਗਈ ਹੈ।
ਲਓ ਜੀ, ਇਹਨੂੰ ਐ ਜਿੰਨੀ ਉੱਤੇ ਤੇ ਉਨੀ ਥੱਲੇ ਜੇ ਹਿਸਾਬ ਨਾਲ।
ਹਾਂਜੀ ਹਾਂਜੀ, ਬੜੀ ਚੰਗੀ ਹੈ ਜੀ, ਇਹਦੀ ਅਸੀਂ ਸਿਫਤ ਨਹੀਂ ਕਰ ਸਕਦੇ ਜੀ।
ਹਾਂਜੀ, ਠੀਕ ਹੈ ਜੀ। ਕਿੰਨਾ ਦੁੱਧ ਕਿੰਨਾ ਹੈ ਥੱਲੇ?
ਦੁੱਧ ਭਾਜੀ ਪੰਦਰਾਂ ਹੀ, ਅਸੀਂ ਚੌਦਾਂ ਹੀ ਦਿਆਂਗੇ।
ਚੌਦਾਂ ਦੀ ਗਰੰਟੀ। ਠੀਕ ਹੈ ਜੀ।
ਹਾਂਜੀ,
ਤੇ ਕਿੰਨੇ ਦੀ ਕਰੀਏ?
ਕਰ ਦਈਏ ਪੰਜਾਹ ਹਜ਼ਾਰ ਦੀ।
ਨਹੀਂ, ਪੰਜਾਹ ਨਹੀਂ, ਆਪਾਂ ਰੇਟ ਜਾਇਜ਼ ਹੀ ਪਾਉਂਦੇ, ਪੰਜਾਹ ਵਾਲੀ ਗੱਲ ਗਲਤ ਜੀ।
ਹੈਂ, ਵੇਖ ਲਓ ਭਾਜੀ, ਤੁਸੀਂ ਤੁਸੀਂ ਕਰ ਦੋ ਤੁਸੀਂ।
ਭਾਈ। ਹਾਂ ਤੇ ਨਾ ਇੱਧਰ ਨੂੰ ਮਾਰੋ ਕੈਮਰਾ, ਗਾਂ ਵੱਲ ਵੇਖੋ ਥੱਲਾ ਦੇਖੋ।
ਹਾਂ, ਨਹੀਂ ਨਹੀਂ, ਉਹ ਹੈ ਖੁੱਲੇ ਥਣ ਭਾਂਡੇ ਦੀ ਆ।
ਹਾਂਜੀ, ਪੰਤਾਲੀ ਹਜ਼ਾਰ ਦੀ ਹਾਂ ਨਾ ਭਾਜੀ, ਜਾਣ ਦਿਓ ਨਾ, ਜਾਣ ਦਿਓ ਭਾਈ ਪੰਤਾਲੀ ਦੀ।
ਨਹੀਂ, ਕਰ ਦਈਏ ਮਾਨਤਰ ਮੈਂ ਤੇ ਨਾ। ਨਹੀਂ
ਵੀਰ ਦੇ ਉੱਚਾ ਬੈਠਾ ਵਾ।
ਯਾਰ, ਇੱਕ ਹੋਰ ਛੱਡ ਦੋ ਫਿਰ, ਕੁਛ ਨਹੀਂ ਹੁੰਦਾ।
ਚਲੋ ਛੱਡ ਦੋ ਭਾਜੀ, ਵੇਖੀ ਹੈ, ਕੋਈ ਗੱਲ ਹੀ ਨਹੀਂ।
ਚਲੋ ਭਾਜੀ ਕੋਈ ਨੀ, ਹੁਣ ਹਾਂ ਨਾ ਹੀ ਭਾਜੀ ਹੋਣੀ ਜੇ।
ਹਾਂ ਨਾ ਹੀ ਜੇ, ਹਾਂ ਇਹਦੇ ਚੋਂ ਛੋੜ ਸੌ ਰੁਪਿਆ ਸਿਰਫ।
ਹਾਂ, ਲਓ ਜੀ, ਠੀਕ ਹੈ ਜੀ। ਤੇ ਅੱਗੇ ਇੱਕ ਹੋਰ ਹੈਗੀ,
ਆਫਰ ਲਾ ਦੋ।
ਹਾਂ, ਦੋ ਰਹਿ ਗਈਆਂ ਭਾਜੀ।
ਦੋ ਰਹਿ ਗਈਆਂ। ਠੀਕ ਹੈ, ਆਫਰਾਂ ਲਾ ਦਈਏ ਦੋਵਾਂ ਦੀਆਂ।
ਹਾਂਜੀ ਹਾਂਜੀ ਹਾਂਜੀ, ਆਫਰਾਂ ਲਾਓ ਆਫਰਾਂ।
ਲਓ ਜੀ ਵੀਰ ਜੀ, ਹਾਂਜੀ, ਇਹਦੀ ਕੀ ਡਿਟੇਲ ਜੇ?
ਇਹ ਭਾਜੀ ਛੇ ਕਿਲੋ ਦੁੱਧ ਜੇ ਇਹਦਾ, ਤੇ ਤਿੰਨਾਂ ਮਹੀਨਿਆਂ ਦੀ ਹੈਗੀ ਜੇ ਹੁਣ, ਤਿੰਨ ਮਹੀਨੇ ਪੂਰੇ ਜੇ ਇਹਨੂੰ।
ਠੀਕ ਹੈ ਜੀ, ਠੀਕ ਆ, ਠੀਕ ਹੈ ਜੀ।
ਤੇ ਬਾਕੀ ਜੇ ਉਸ ਤਰ੍ਹਾਂ ਨਹੀਂ ਭਾਜੀ, ਚੈੱਕ ਨਹੀਂ ਕਰਾਈ, ਇੱਥੇ ਡਾਕਟਰ ਡਾਕਟਰ ਨਹੀਂ ਆਉਂਦਾ ਕੋਈ ਵੀ, ਤੇ ਦੂਰ ਤੁਹਾਨੂੰ ਪਤਾ ਡੇਰਿਆਂ ਤੇ ਬੈਠੇ ਜੇ।
ਅਜੇ ਚੈੱਕ ਹੋਈ ਕਿ ਨਹੀਂ ਹੋਈ? ਅੱਛਾ, ਦੂਰ ਹੈ, ਚਲੋ ਠੀਕ ਠੀਕ। ਲਓ ਜੀ, ਇਹ ਅਜਨਾਲਾ ਏਰੀਆ ਦੇ ਵਿੱਚ ਹੜ੍ਹ ਆਏ ਨਾ, ਹੜ੍ਹਾਂ ਵਾਲੇ ਇਲਾਕੇ 'ਚ ਜੇ।
ਹਾਂਜੀ ਹਾਂਜੀ
ਬਾਕੀ ਵੈੜ ਪਹਿਲਾ ਸੂਆ ਸੂਈ ਆ, ਦੂਜੇ ਨੂੰ ਗਾਂ ਵੀਰ ਨੇ ਗੱਭਣ ਕਰਾਈ ਆ।
ਹਾਂਜੀ, ਲਓ ਭਾਜੀ, ਇਹ ਆਫਰ ਹੀ ਆ ਭਾਜੀ, ਇਹ ਹਿਸਾਬ ਨਾਲ ਆਫਰ ਹੈ, ਪਾਣੀ ਵਾਲੇ ਆਫਰ ਦੇਣ ਲੱਗੇ ਆ।
ਹਾਂਜੀ ਵੀਰ, ਤੋਰ ਦੋ ਇਹਨੂੰ ਵੀ। ਇਹ ਆਫਰ ਗਿਫਟ, ਠੀਕ ਹੈ, ਗਿਫਟ ਪਾ ਦੇਣਾ ਇਹ।
ਹਾਂਜੀ, ਗਿਫਟ ਪਾਉਣ ਡਏ ਆ, ਗਿਫਟ। ਇਹ ਕੋਈ ਜਿਹੜਾ ਭਰਾ ਖੜੇਗਾ ਨਾ, ਯਾਦ ਵੀ ਕਰੇਗਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਬਾਕੀ ਚਲੋ ਥਣ ਥੁਣ ਇਹਨੂੰ ਵੀ ਚੰਗਾ ਲੱਗਾ ਹੈ।
ਖਾਣ ਬੜੇ ਚੰਗੇ ਲੱਗੇ ਭਾਜੀ।
ਐਚ ਐਫ ਨਾਲ ਜਰਸੀ ਕ੍ਰਾਸ ਜੇ।
ਹਾਂਜੀ ਹਾਂਜੀ,
ਵੀ ਦੁੱਧ ਚੰਗਾ ਕੱਢੂਗੀ।
ਨਹੀਂ, ਦੁੱਧ ਬੜਾ ਚੰਗਾ ਭਾਜੀ, ਚੋਂਦੀ ਵੀ ਰਿਹਾ ਚੰਗਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਬਾਕੀ ਤਿੰਨ ਮਹੀਨੇ ਹੋ ਗਏ ਜੇ, ਉਸ ਹਿਸਾਬ ਨਾਲ ਵੀਰਾਂ ਦਾ ਜੇ ਚੈੱਕ ਨਹੀਂ ਕਰਾਈ।
ਹਾਂਜੀ। ਚੈੱਕ ਨਹੀਂ ਕਰਾਈ ਭਾਜੀ।
ਹਾਂ ਚਲੋ, ਤੇ ਕਿੰਨੇ ਦੀ ਕਰੀਏ ਜਾਇਜ਼ ਜਾਇਜ਼ ਜੀ, ਇਹ ਗਿਫਟ ਲਾ ਦਈਏ।
ਗਿਫਟ ਲਾ ਦਈਏ, ਦੇ ਦਿਓ ਬਾਰਾਂ ਹਜ਼ਾਰ ਦੀ।
ਹਾਂਜੀ। ਨਹੀਂ ਬਾਰਾਂ ਹਜ਼ਾਰ ਨਹੀਂ, ਕਰੀਏ ਮਾਨਤਾ
ਤੁਸੀਂ ਕਰ ਦਿਓ ਭਾਜੀ।
ਦਸ ਹਜ਼ਾਰ ਦੀ ਦੇ ਦਈਏ। ਹਾਂ ਨਾ ਮੈਂ ਦੇਣਾ ਫਿਰ।
ਉਹ ਦਾਨ ਦੋ ਭਾਜੀ, ਵੇਖੀ ਜਾਗੀ, ਦਸ ਹਜ਼ਾਰ ਦੀ ਦੇ ਦਿੰਦੇ ਆ, ਕੋਈ ਗੱਲ ਹੀ ਨਹੀਂ।
ਠੀਕ। ਹਾਂਜੀ, ਅੱਗੇ ਆ ਗਈ ਵੈੜ।
ਹਾਂਜੀ।
ਤੇ
ਨਹੀਂ ਮਾੜੇ ਮੋਟੇ।
ਲਓ ਜੀ ਵੀਰ ਜੀ, ਆ ਗਈ ਅੱਗੇ।
ਮੁੜ ਕੇ ਫੇਰ
ਤੇ ਹਾਂਜੀ, ਇਹਦੀ ਕੀ ਡਿਟੇਲ ਜੇ?
ਇਹ ਭਾਜੀ ਗੱਬਣ ਜੇ।
ਕਿੰਨਾ ਟਾਈਮ ਖੜਦੀ ਜੇ?
ਇਹ ਭਾਜੀ ਨੌ ਦਸ ਦਿਨ ਲੈ ਜਾਊਗੀ, ਹੋਰ ਕਿੰਨੇ ਕੁ ਖੜਨੇ। ਹਾਂਜੀ, ਬਾਕੀ ਸਾਂਭੀ ਨਹੀਂ ਕਿਸੇ ਨੇ, ਬਹੁਤ ਪਛੜੇ ਘਰੋਂ ਆਈ ਹੈ ਹਿਸਾਬ ਨਾਲ, ਆਵੇ ਤੂੜੀ 'ਚ ਬੰਨ ਛੱਡੀ ਸੀ ਕਿਸੇ ਨੇ।
ਠੀਕ ਹੈ, ਲਓ ਜੀ ਨੌ ਦਸ ਦਿਨ। ਠੀਕ ਠੀਕ ਹੈ ਜੀ।
ਹਾਂ ਲਓ ਭਾਈ,
ਨਹੀਂ ਤੋਰ ਦੋ ਇਹਨੂੰ ਵੀ। ਇਹ ਥੋੜੀ ਲਿੱਸੀ ਆ।
ਆ ਲਿੱਸੀ ਹੈ, ਲਿੱਸੀ ਭਾਜੀ। ਜਿਹੜਾ ਕੰਮ ਸੱਚ ਦੱਸਣਾ, ਜੋ ਹੈਗਾ ਉਹ ਦੱਸਣਾ ਭਾਜੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਲਿੱਸੀ ਆ, ਬਾਕੀ ਦੂਜੇ ਸੂਏ ਆ ਬੈੜ।
ਠੀਕ ਹੈ ਜੀ।
ਹਾਂਜੀ, ਦੰਦ ਪਾ ਤੁਹਾਨੂੰ ਦਿਖਾ ਦਿੰਨੇ ਆ।
ਦੰਦ ਪੁੱਟ ਕੇ ਵਿਖਾ ਦੂੰ।
ਹਾਂਜੀ ਹਾਂਜੀ ਹਾਂਜੀ
ਹਾਂ, ਆ ਵੇਖੋ, ਆ ਵੇਖੋ, ਖਲੋ ਜਾ ਖਲੋ ਜਾ, ਆ ਵੇਖੋ ਭਾਜੀ, ਆ ਵੇਖੋ, ਆ ਖਲੋ ਜਾ ਤੂੰ, ਆ ਵੇਖੋ ਦੰਦਾਂ 'ਚ ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ। ਲਓ ਜੀ, ਦੰਦ ਜੇ ਕੁਹਾੜਿਆਂ ਵਰਗਾ ਹਿਸਾਬ ਨਾਲ। ਹਾਂਜੀ ਹਾਂਜੀ, ਤੋਰ ਦੋ ਵੀਰ ਜੀ, ਕੋਈ ਗੱਲ ਨਹੀਂ।
ਹਾਂਜੀ
ਹੈ ਥੋੜੀ ਜੀ ਨਾ ਲਿੱਸੀ ਆ, ਉਸ ਹਿਸਾਬ ਨਾਲ ਜਾਇਜ਼ ਰੇਟ ਤੇ ਦਵਾ ਦੇਣੀ ਆ।
ਹਾਂਜੀ।
ਬਾਕੀ ਕਿਸੇ ਸੇਵਾ ਵਾਲੇ ਘਰੇ ਚ।
ਬਾਕੀ ਕੋਈ ਸੇਵਾ ਕਰੇਗਾ ਤੇ ਭਰਾ ਤੇ ਯਾਦ ਕਰੇਗਾ ਕੋਈ।
ਹਾਂਜੀ ਹਾਂਜੀ। ਹੈ ਪੰਜਾਬ ਵਾਲੀ ਜਰਸੀ ਜੇ, ਵੱਡੀ ਜਰਸੀ ਆ।
ਹਾਂਜੀ ਹਾਂਜੀ।
ਬਾਕੀ ਹਜੇ ਹਫਤਾ ਖੰਡ ਲੈ ਜੂਗੀ, ਉਸ ਹਿਸਾਬ ਨਾਲ ਜੇ ਕੋਈ ਵੀਰ ਜਾ ਕੇ ਸਾਂਭ ਲੂਗਾ।
ਇਹਨੇ ਬਹੁਤੀ ਗਰਕੀ ਹੋਈ ਸੀ, ਆ ਦੋ ਦਿਨ ਹੋ ਗਏ ਆਪਣੇ ਕੋਲ, ਥੋੜੀ ਜਿਹੀ ਸੈੱਟ ਹੋ ਗਈ ਆ। ਤੁਹਾਨੂੰ ਪਤਾ ਇੱਧਰ ਪਾਣੀਆਂ ਨੇ ਪੂਰੇ ਡਬਾ ਕੇ ਘੱਤੇ ਆ।
ਹਾਂ ਹਾਂ ਹਾਂ। ਆ ਸਾਂਭੇ ਨਹੀਂ ਪਸ਼ੂ ਉਹੋ ਜਿਹੇ ਕਿਸੇ ਨੇ।
ਹਾਂਜੀ ਹਾਂਜੀ।
ਸੀਲ ਠੰਡੀ ਪੂਰੀ ਹੈ।
ਸੀਲ ਠੰਡੀ ਬੜੀ ਆ, ਵੇਖੋ, ਵੇਖ ਲਓ ਜਿਸ ਤਰ੍ਹਾਂ ਜਿਹਾ ਤੁਹਾਨੂੰ ਲੱਗਦਾ ਜਿਸ ਤਰ੍ਹਾਂ ਕਾ ਆ ਦੇ।
ਤੇ ਕਿੰਨੇ ਦੀ ਕਰੀਏ? ਆਫਰ ਹੀ ਲਾ ਦਈਏ ਵੀ ਮੈਂ ਤੇ ਨਾ ਕਰੀਏ ਜਾਇਜ਼ ਜੀ, ਕਰੀਏ ਜਾਇਜ਼।
ਹਾਂਜੀ, ਦੇ ਦਈਏ ਸਤਾਈ ਹਜ਼ਾਰ ਦੀ।
ਨਹੀਂ ਸਤਾਈ ਹਜ਼ਾਰ ਜ਼ਿਆਦਾ ਜੀ।
ਕੀ ਗੱਲ ਭਾਜੀ,
ਇਹ ਆਫਰ ਲਾਈ ਆਪਣੇ ਚੈਨਲ ਤੇ, ਮਹਿੰਗੇ ਪਸ਼ੂ ਪਵਾਈ ਦੇ ਹੀ ਨਹੀਂ ਤੇ।
ਤੇ ਫਿਰ ਤੁਸੀਂ ਆਪਣੇ ਹਿਸਾਬ ਨਾਲ ਲਾ ਦਿਓ ਫਿਰ, ਕੋਈ ਗੱਲ ਨਹੀਂ।
ਇਹ ਰੇਟ ਉੜਦੀਆਂ ਵਾਲੇ ਕਰੀਏ ਆਪਾਂ।
ਉੜਦੀਆਂ ਵਾਲੇ ਕਰ ਦੋ, ਉੜਦੀਆਂ
ਕਰ ਦੋ ਕਰ ਦੋ ਭਾਜੀ, ਉੜਦੀਆਂ ਵਾਲੇ ਕਰ
ਹਾਂਜੀ,
ਵਾਲੇ, ਕੋਈ ਗੱਲ ਹੀ ਨਹੀਂ ਭਾਜੀ, ਉੜਦੀਆਂ ਵਾਲੇ ਕਰੋ।
ਦੋ।
ਦੋ ਛੱਡੀਏ ਕਿ ਤਿੰਨ ਛੱਡੀਏ?
ਨਹੀਂ ਨਹੀਂ, ਮਾਰਨਾ ਨਹੀਂ ਹੋ ਜੀ, ਡਰ ਆਉਂਦਾ ਜੀ।
ਨਹੀਂ ਕਿੰਨੇ ਦੀ ਕਰੀਏ ਫਿਰ? ਜਾਇਜ਼ ਜੀ ਕਰ ਦੋ।
ਕਰ ਦੋ ਹੋਰ ਦੋ ਹਜ਼ਾਰ ਘੱਟ ਘੱਟ ਕਰ ਦੋ
ਕਿੰਨੇ ਚੋਂ?
ਪੰਜੀ ਤੋਂ।
ਪੰਜੀ ਤੋਂ ਤੇਈ ਹਜ਼ਾਰ ਦੀ।
ਹਾਂ, ਦੇ ਦੋ ਤੇਈ ਹਜ਼ਾਰ ਦੀ ਜਾਨ ਦੋ ਭਾਜੀ।
ਠੀਕ ਹੈ ਜੀ। ਲਓ ਜੀ ਵੀਰ ਜੀ, ਹੁਣ ਜ਼ਿਆਦਾ ਗੱਬਣ ਵੀ ਆਪਾਂ ਵੀ ਕਹਿ ਨਹੀਂ ਸਕਦੇ, ਗੱਬਣ ਤਿਆਰ ਆ, ਅੱਠ ਦਸ ਦਿਨ ਖੜਦੀ ਜੇ, ਉਸ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਲਿਓ।
ਹਾਂ,
ਸੇਵਾ ਕੋ ਕਰ ਲੈ ਤੇ ਵੀਰ ਗਾਂ ਤੀਹ ਬੱਤੀ ਹਜ਼ਾਰ ਦੀ ਭਾਵੇਂ ਵੇਚਣ ਵਾਲਾ।
ਇਹ ਰੇਟ ਵੀਰ ਨੇ ਕੀਤੇ ਜਾਇਜ਼ ਜਾਇਜ਼। ਬਾਕੀ ਚਲੋ ਜਿਹੜੀਆਂ ਸੂਈਆਂ ਕੋਈ ਭਰਾ ਪਿੱਛੋਂ ਆਪਣੀ ਚਵਾਈ ਕਰੇ, ਦੋ ਦੋ ਤਿੰਨ ਤਿੰਨ ਟਾਈਮ ਭਾਵੇਂ ਚਵਾਵੇ, ਤੇ ਗੱਬਣਾ ਜਿੱਦਾਂ ਵੀ ਪਾਸ ਕਰ ਲਏ, ਕਿੱਦਾਂ ਵੀ ਵੀਰ ਨਾਲ ਕਰਕੇ ਗੱਲ ਤੇ ਆਪਣੇ ਖਰੀਦੇ।
ਤੇ ਬਾਕੀ ਇੱਧਰ ਪਿੰਡ ਸਾਡਾ ਚੱਕ ਡੋਗਰਾ ਤੇ ਹਵੇਲੀਆਂ 'ਚ ਡੇਰੇ ਸਾਡੇ ਹਵੇਲੀਆਂ 'ਚ।
ਚਲੋ ਠੀਕ। ਹਾਂਜੀ ਹਾਂਜੀ। ਹਾਂ ਹਾਂ, ਉਹ ਦੱਸਤਾ ਸਾਰਾ ਹੀ। ਉਹ ਤੁਹਾਡਾ ਫੋਨ ਨੰਬਰ ਉੱਤੇ ਲਾ ਦੇਣਾ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ, ਧੰਨਵਾਦ ਜੀ, ਧੰਨਵਾਦ।
ਹਾਂਜੀ ਚਲੋ ਠੀਕ ਹੈ, ਧੰਨਵਾਦ ਜੀ ਸਾਰੀ ਪੂਰੀ ਵੀਡੀਓ ਵੇਖਣ ਦੇ ਲਈ।